ਗਏ। ਇੱਕ ਪਬਲਿਕ ਦੀ ਬੜੀ ਪੁਰਾਣੀ ਡਿਮਾਂਡ ਸੀ, ਕੋਈ 25 ਸਾਲ ਕਹਿੰਦਾ, ਕੋਈ 30 ਸਾਲ ਕਹਿੰਦਾ, ਪੁਰਾਣੀ ਡਿਮਾਂਡ ਹੈ ਕਿ ਜਿਹੜੀਆਂ ਇਹ ਇੰਪਰੂਵਮੈਂਟ ਟਰਸਟ ਨੇ ਸਕੀਮਾਂ ਲਿਆਏ ਸੀ, ਵੱਖ-ਵੱਖ ਸਕੀਮਾਂ ਕਿੰਨੇ ਸਾਲ ਪੁਰਾਣੀਆਂ ਲਿਆਏ ਸੀ, ਉਹ ਸਾਰੀ ਪਬਲਿਕ ਦੀ ਡਿਮਾਂਡ ਸੀ ਜੀ ਕਿ ਕਾਰਪੋਰੇਸ਼ਨ ਨੂੰ ਹੈਂਡਓਵਰ ਕੀਤੀ ਜਾਵੇ, ਕਿਉਂਕਿ ਕਾਰਪੋਰੇਸ਼ਨ ਕੋਲ ਸਟਾਫ ਵੀ ਹੈ, ਕਾਰਪੋਰੇਸ਼ਨ ਕੋਲ ਇਨਫਰਾਸਟ੍ਰਕਚਰ ਹੈ ਮੇਨਟੇਨ ਕਰਨ ਦਾ, ਇਨਫਰਾਸਟ੍ਰਕਚਰ ਨੂੰ ਜੇ ਨਵਾਂ ਇਨਫਰਾਸਟ੍ਰਕਚਰ ਚਾਹੀਦਾ ਲਿਆਉਣ ਵਾਲਾ, ਉਹ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ। 25/4 ਦਾ ਆਰਡਰ ਹੈ। ਸ਼ਹੀਦ ਭਗਤ ਸਿੰਘ ਨਗਰ, ਮਹਾਰਿਸ਼ੀ ਵਾਲਮੀਕੀ ਨਗਰ, ਰਾਜਗੁਰੂ ਨਗਰ, ਭਾਰਤ ਨਗਰ ਐਕਸਟੈਂਸ਼ਨ, ਸੰਤ ਈਸ਼ਰ ਸਿੰਘ ਨਗਰ, ਇਹ ਪੰਜ ਦੇ ਪੰਜ ਜਿਹੜੀਆਂ ਸਕੀਮਾਂ ਹੈਗੀਆਂ, ਇਹ ਹੁਣ ਕਾਰਪੋਰੇਸ਼ਨ ਮੇਨਟੇਨ ਕਰੂਗੀ, ਕਾਰਪੋਰੇਸ਼ਨ ਦੇ ਅੰਡਰ ਆ ਗਈਆਂ। ਇਹ ਮੈਂ ਵੀ ਜਦੋਂ ਕਿਤੇ ਵੀ ਮੀਟਿੰਗ ਤੇ ਜਾਂਦਾ ਸੀ, ਮੇਰੇ ਕੋਲ ਹਮੇਸ਼ਾ ਸਾਰੇ ਲੋਕੀ ਕਹਿੰਦੇ ਸੀ ਜੀ ਸਾਨੂੰ ਕਾਰਪੋਰੇਸ਼ਨ ਵਿੱਚ ਟਰਾਂਸਫਰ ਕੀਤਾ ਜਾਵੇ। ਇਹ ਬੜਾ ਵੱਡਾ ਉਪਰਾਲਾ ਸੀ, ਬੜੀ ਦੇਰ ਦਾ ਚੱਲ ਰਿਹਾ ਔਰ ਇਹ ਕੰਮ ਹੋ ਗਿਆ। ਹੁਣ ਜੇ ਕੋਈ ਕਿਸੇ ਭਾਈ ਬੰਧੂ ਦਾ ਸਵਾਲ ਹੈ, ਪੁੱਛੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਮੈਂ ਤੁਹਾਨੂੰ ਇਹਦੇ ਫਾਇਦੇ ਦੱਸਦਾ ਵੀ ਕੀ ਹੋਣਗੇ ਜਦੋਂ ਇੱਕ ਵਾਰੀ ਟਰਾਂਸਫਰ ਹੋ ਗਿਆ। ਦੇਖੋ, ਇੱਕ ਤਾਂ ਸਾਰਾ ਸ਼ਹਿਰ ਇੱਕ ਛੱਤ 'ਚ ਆ ਜਾਊ, ਇੱਥੇ ਪਤਾ ਹੀ ਨਹੀਂ ਲੱਗਦਾ। ਮੈਂ ਕਈ ਵਾਰੀ ਹੋਇਆ, ਮੈਂ ਮੀਟਿੰਗ ਤੇ ਗਿਆ, ਮੈਨੂੰ ਕਹਿੰਦੇ ਜੀ ਇੱਥੇ ਸਫਾਈ ਵਾਲੇ ਨਹੀਂ ਆਉਂਦੇ। ਮੈਂ ਕਮਿਸ਼ਨਰ ਸਾਹਿਬ ਨੂੰ ਫੋਨ ਕਰਦਾ, ਕਹਿੰਦੇ ਜੀ ਸਾਡੇ ਕੋਲ ਨਹੀਂ ਹੈਗਾ, ਇਹ ਤਾਂ ਇੰਪਰੂਵਮੈਂਟ ਟਰਸਟ ਕੋਲ ਹੈ। ਉਹ ਅੱਗੇ ਮੈਂ ਇੱਕ ਵਾਰੀ ਚਲਾ ਗਿਆ, ਮੈਨੂੰ ਲੱਗਿਆ ਇਹ ਗਵਾਂਢ ਆ ਇੰਪਰੂਵਮੈਂਟ ਟਰਸਟ, ਉਹ ਕਹਿੰਦੇ ਨਹੀਂ ਜੀ ਕਾਰਪੋਰੇਸ਼ਨ ਆ। ਉਹ ਲੋਕੀ ਵੀ ਕਨਫਿਊਜ਼ ਰਹਿੰਦੇ ਸੀ ਵੀ ਕਿੱਥੇ ਸ਼ਿਕਾਇਤ ਕਰੀਏ, ਕੀ ਕਰੀਏ। ਤੇ ਮਹਿਕਮਿਆਂ 'ਚ ਵੀ ਰਹਿੰਦੇ ਸੀ। ਵੈਸੇ ਪਿੱਛੇ ਮਹੀਨਾ ਡੇਢ ਜਦੋਂ ਮੈਂ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਰਿਹਾ ਬਈ ਇਹ ਤੁਸੀਂ ਸਫਾਈ ਕਰਾ ਦਿਓ, ਇੱਥੇ ਬੰਦੇ ਭੇਜ ਕੇ ਸਫਾਈ ਕਰਾਉਂਦੇ ਰਹੇ, ਚਾਹੇ ਇੰਪਰੂਵਮੈਂਟ ਟਰਸਟ ਸੀ, ਚਾਹੇ ਗਲਾਡਾ ਸੀ, ਕੁਛ ਹੈ, ਔਰ ਇਹ ਕਰਾ ਰਹੇ ਆ। ਇਹਦੇ ਨਾਲ ਹੋਰ ਜਿਹੜੇ ਨਕਸ਼ੇ ਪਾਸ ਹੋਣੇ ਆ, ਹੋਰ ਕੁਝ ਹੋਣਾ, ਉਹ ਵੀ ਪ੍ਰੋਸੈਸ ਜਿਹੜਾ ਤੇਜ਼ ਹੋ ਜਾਏਗਾ ਜੇ ਕਿਸੇ ਨੇ ਕਰਾਉਣਾ ਹੈ। ਹੋਰ ਕੋਈ, ਇਹ ਕੋਈ ਟੋਟਲ ਪਾਪੂਲੇਸ਼ਨ ਜਿਹੜੀ ਆਫੀਸ਼ੀਅਲ ਦਿਖਾ ਰਿਹਾ ਲੱਖ ਹੈ, ਪਰ ਉਹਦੇ ਨਾਲੋਂ ਵੱਧ ਹੀ ਹੋ ਸਕਦੀ ਜਿਨ੍ਹਾਂ ਨੂੰ ਇਹ ਬੈਨੀਫਿਟ ਹੋਣਾ। ਹੋਰ ਦੱਸੋ ਕੋਈ ਸਵਾਲ?
ਕੁਝ ਏਰੀਆ ਜਿਵੇਂ ਮਾਡਲ ਟਾਊਨ ਦਾ ਜਾਂ ਹੋਰ ਹੈ, ਉਹਨਾਂ ਨੂੰ ਵੀ ਇੰਕਲੂਡ ਕੀਤਾ ਜਾਵੇ?
ਨਹੀਂ, ਇਹ ਪੰਜ ਏਰੀਆ ਹਲੇ ਹੋਏ ਆ ਇਨਕਲੂਡ ਜਿਹੜੇ ਮੈਂ ਤੁਹਾਨੂੰ ਦੱਸੇ ਆ। ਮੈਂ ਦੁਬਾਰਾ ਰਿਪੀਟ ਕਰ ਰਿਹਾ: ਸ਼ਹੀਦ ਭਗਤ ਸਿੰਘ ਨਗਰ, ਮਹਾਰਿਸ਼ੀ ਵਾਲਮੀਕੀ ਨਗਰ, ਰਾਜਗੁਰੂ ਨਗਰ, ਭਾਰਤ ਨਗਰ ਐਕਸਟੈਂਸ਼ਨ, ਸੰਤ ਈਸ਼ਰ ਸਿੰਘ ਨਗਰ। ਇਹ ਭਾਰਤ ਨਗਰ ਐਕਸਟੈਂਸ਼ਨ 'ਚ ਤਾਂ ਨਹੀਂ ਆਉਂਦਾ ਮਾਡਲ ਟਾਊਨ? ਆਉਂਦਾ ਹੈ ਨਾ?
ਮਾਡਲ ਟਾਊਨ ਤਾਂ ਆਲਰੇਡੀ ਹੈ।
ਆਲਰੇਡੀ ਪਹਿਲਾਂ ਹੀ ਆ।
ਨਹੀਂ, ਮਾਡਲ ਟਾਊਨ ਐਕਸਟੈਂਸ਼ਨ ਆਲਰੇਡੀ ਹੈਗੀ, ਜੇ ਕੋਈ ਹੋਰ
ਇੱਕ ਸਕੀਮ ਰਹਿ ਗਈ ਹੋਰ, ਉਹਦੀ ਟੈਕਨੀਕਲ ਪ੍ਰੋਬਲਮ ਆ, ਬੜੀ ਦੇਰ ਦਾ ਮਤਾ ਪਿਆ, ਸੁਖਦੇਵ ਇਨਕਲੇਵ ਦਾ, ਉਹ ਵੀ 2-4 ਦਿਨਾਂ ਚ ਉਹ ਵੀ ਆਪਾਂ ਹੈਂਡਲ ਕਰਾਂਗੇ।
ਇੱਕ ਸਕੀਮ ਸਿਰਫ ਰਹਿ ਗਈ ਜਿਹਦਾ ਮਤਾ ਇੰਪਰੂਵਮੈਂਟ ਟਰਸਟ ਪਾ ਚੁੱਕੀ ਹੈ, ਉਹ ਕਹਿੰਦੇ ਸੁਖਦੇਵ ਇਨਕਲੇਵ ਹੈ, ਉਹ ਵੀ ਕਹਿੰਦੇ ਕੋਈ ਟੈਕਨੀਕਲ ਇਸ਼ੂ ਆ ਗਿਆ ਸੀ, ਪਰ ਉਹ ਵੀ ਹਫਤੇ 10 ਦਿਨਾਂ 'ਚ ਹੋ ਜਾਊਗਾ।
ਸਰ, ਇਹ ਸਾਰੇ ਜ਼ੋਨ ਡੀ ਦੇ ਏਰੀਆ ਨੇ?
ਹਾਂਜੀ,
ਜ਼ੋਨ ਡੀ ਦੇ ਹੈ ਸਾਰੇ। ਨੈਚੁਰਲੀ ਰੈਜ਼ੀਡੈਂਸ਼ੀਅਲ ਤਾਂ ਇੱਥੇ ਹੀ ਹੈ ਸਾਰਾ। ਹੁਣ ਅੱਗੇ ਨਾ ਪੁੱਛ ਲਿਓ, ਸਾਰੇ ਵੈਸਟ ਕਨਸਟੀਚੁਐਂਸੀ ਦੇ।
ਸਾਰਾ ਪੌਸ਼ ਇਲਾਕਾ।
ਇਹ ਹੈ ਹੀ ਇੱਧਰਲਾ ਇਲਾਕਾ ਜਿਹੜਾ ਇੰਪਰੂਵਮੈਂਟ ਟਰਸਟ ਨੇ ਡਿਵੈਲਪ ਕੀਤਾ ਸੀ। ਪਰ ਜੇ ਕਿਤੇ ਹੋਰ ਦੇ ਹੈ ਕੋਈ ਏਰੀਆ, ਹੋਰ ਕਿਤੇ ਹੈ ਵੀ ਨਹੀਂ ਮੇਰੇ ਖਿਆਲ ਇੰਪਰੂਵਮੈਂਟ ਟਰਸਟ ਦਾ ਹੈਗਾ।
ਹੈਗਾ, ਬਹੁਤ ਹੈ ਜੀ।
ਹੈਗਾ ਦੂਜੇ, ਉਹ ਕਹਿੰਦੇ ਆ ਲੋਕੀ, ਉਹ ਵੀ ਕਹਿੰਦੇ ਆ।
ਡਿਵੈਲਪ ਹੋਈ ਜਾਂਦਾ ਹੌਲੀ ਹੌਲੀ, ਜਿੱਦਾਂ ਜਿੱਦਾਂ ਕਹਿਣਗੇ ਹੁੰਦਾ।
ਅੱਛਾ, ਜਿੱਦਾਂ ਜਿੱਦਾਂ ਲੋਕਾਂ ਦੀ ਡਿਮਾਂਡ ਆਈ ਜਾਂਦੀ, ਕਰੀ ਜਾਈਦਾ ਜੀ।
ਇਹ ਇਸ਼ੂ ਕਦੋਂ ਆਇਆ ਸੀ ਤੁਹਾਡੇ ਕੋਲ ਜੀ? ਇਹ ਇਸ਼ੂ ਕਦੋਂ ਆਇਆ ਸੀ ਤੁਹਾਡੇ ਕੋਲ?
ਇਹ ਸਾਡੇ ਕੋਲ ਤਾਂ 2 ਕੁ ਮਹੀਨੇ ਪਹਿਲਾਂ ਆਇਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮਤਾ ਕਿਹੜੀ ਡੇਟ ਨੂੰ ਪਾਸ ਕੀਤਾ ਸੀ?
ਹੈਗਾ ਮਤੇ ਦੀ ਕਾਪੀ ਨਾਲ।
26/3 ਨੂੰ ਮਤਾ ਪਾਸ ਹੋਇਆ ਤੇ ਉਸ ਤੋਂ ਬਾਅਦ ਚੰਡੀਗੜ੍ਹ ਵਿੱਚ ਰੈਗੂਲਰ ਮੈਂ ਕੰਟੈਕਟ 'ਚ ਸੀਗਾ ਕਿ ਜਲਦੀ ਤੋਂ ਜਲਦੀ ਕਰਾਇਆ ਜਾਵੇ। ਮੈਂ ਸੈਕਟਰੀ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਸਭ ਨੂੰ, ਰਵਜੋਤ ਜੀ ਨਾਲ ਗੱਲ ਕੀਤੀ, ਰਿਕੁਐਸਟ ਕਰਕੇ ਇਹਨੂੰ ਅਰਲੀ ਡਿਸੀਜਨ ਹੋ ਗਿਆ। ਪਰ ਇਹ ਡਿਮਾਂਡ ਬਹੁਤ ਪੁਰਾਣੀ ਸੀ। ਗੱਲ ਇਹ ਹੈ ਨਾ, ਮਲਕੀਅਤ ਕੋਈ ਛੱਡਦਾ ਨਹੀਂ। ਸਾਡੇ ਚੇਅਰਮੈਨ ਚੰਗੇ ਆ, ਮੈਂ ਕਿਹਾ ਛੱਡ ਦਿਓ ਮਲਕੀਅਤ, ਹੁਣ ਕਾਰਪੋਰੇਸ਼ਨ ਨੂੰ ਕਰਨ ਦਿਓ। ਕੋਈ ਛੱਡਦਾ ਮਲਕੀਅਤ? ਦੇਖੋ ਬੈਠੇ ਸਾਡੇ ਚੇਅਰਮੈਨ ਸਾਹਿਬ, ਵਧੀਆ ਬੰਦੇ ਆ, ਇਹਨਾਂ ਨੇ ਛੱਡਤੀ। ਔਰ ਫਿਰ ਖਰਚੇ ਵਾਲਾ ਕੰਮ ਕੋਈ ਲੈਂਦਾ ਨਹੀਂ। ਕਮਿਸ਼ਨਰ ਸਾਹਿਬ ਚੰਗੇ, ਕਹਿੰਦੇ ਦਿਓ ਸਾਨੂੰ, ਅਸੀਂ ਮੇਨਟੇਨ ਕਰਾਂਗੇ। ਦੋਨਾਂ ਦਾ ਮਤਲਬ ਦੋਨਾਂ ਦੀਆਂ ਰਜ਼ਾਮੰਦੀ ਨਾਲ ਹੋਇਆ। ਔਰ
ਬਹੁਤ ਹੀ ਵੈਸੇ ਤਾਂ ਹੋ ਚੁੱਕੇ, ਬਹੁਤ ਕੰਮ ਹੋ ਚੁੱਕੇ ਨੇ।
ਆਲਰੇਡੀ ਡਿਵੈਲਪ ਨੇ ਥੋੜੀ।
ਨਹੀਂ, ਡਿਵੈਲਪ ਤਾਂ ਹੈ, ਬਟ ਗੱਲ ਇਹ ਹੈ ਕਿ ਰੋਜ਼ ਦਾ ਖਰਚਾ, ਇਹ ਉਹ ਹੋਰ ਸਾਰਾ ਅੱਗੇ ਕਰਨਾ।
ਸਰ, ਇਹ ਜਿਵੇਂ ਹੁਣ ਐਮਸੀ ਹਾਊਸ ਦੇ ਅੰਦਰ ਆਏ ਨੇ ਤੇ ਇਹ ਰਿਪਰੈਜ਼ੈਂਟੇਟਿਵ ਵਾਲਾ ਹੁਣ ਕਿਵੇਂ ਫਰਦਰ ਕਰੋਗੇ? ਵਾਰਡ ਡੀਲਿਮਿਟੇਸ਼ਨ ਵਾਲਾ ਕਿਵੇਂ ਇਹਦੇ ਵਿੱਚ ਆਏਗੀ?
ਕੀ ਮਤਲਬ, ਤੁਸੀਂ ਅਫਸਰ ਪੁੱਛ ਰਹੇ ਹੋ?
ਨਹੀਂ, ਕਾਉਂਸਲਰਸ ਵਾਈਜ਼ ਜਿਵੇਂ ਹੈਗੇ ਨੇ।
ਨਹੀਂ, ਕਾਉਂਸਲਰ ਤਾਂ ਉਹੀ ਰਹਿਣੇ ਆ। ਨਹੀਂ, ਹੈ ਤਾਂ ਐਮਸੀ ਲਿਮਟ ਚ ਕਾਉਂਸਲਰ ਤਾਂ ਉਹੀ ਰਹਿਣੇ, ਜਿਹਦੇ ਵਾਰਡ ਚ ਆ ਰਿਹਾ। ਉਹ ਪਹਿਲਾਂ ਇੰਪਰੂਵਮੈਂਟ ਟਰਸਟ ਸੀ, ਕਾਉਂਸਲਰ ਤਾਂ ਬਦਲਣਾ ਨਹੀਂ। ਹਾਂਜੀ, ਹਾਂਜੀ।
ਠੀਕ ਹੈ, thank you.
ਠੀਕ ਹੈ ਜੀ।
ਹਾਂਜੀ ਸਰ।
ਪਹਿਲਾਂ ਤਾਂ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਇੱਕ ਮੈਂ ਤੁਹਾਡਾ ਧੰਨਵਾਦ ਪ੍ਰੈਸ ਵਾਲਿਆਂ ਦਾ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਆ ਗਏ। ਇੱਕ ਪਬਲਿਕ ਦੀ ਬੜੀ ਪੁਰਾਣੀ ਡਿਮਾਂਡ ਸੀ, ਕੋਈ 25 ਸਾਲ ਕਹਿੰਦਾ, ਕੋਈ 30 ਸਾਲ ਕਹਿੰਦਾ, ਪੁਰਾਣੀ ਡਿਮਾਂਡ ਹੈ ਕਿ ਜਿਹੜੀਆਂ ਇਹ ਇੰਪਰੂਵਮੈਂਟ ਟਰਸਟ ਨੇ ਸਕੀਮਾਂ ਲਿਆਏ ਸੀ, ਵੱਖ-ਵੱਖ ਸਕੀਮਾਂ ਕਿੰਨੇ ਸਾਲ ਪੁਰਾਣੀਆਂ ਲਿਆਏ ਸੀ, ਉਹ ਸਾਰੀ ਪਬਲਿਕ ਦੀ ਡਿਮਾਂਡ ਸੀ ਜੀ ਕਿ ਕਾਰਪੋਰੇਸ਼ਨ ਨੂੰ ਹੈਂਡਓਵਰ ਕੀਤੀ ਜਾਵੇ, ਕਿਉਂਕਿ ਕਾਰਪੋਰੇਸ਼ਨ ਕੋਲ ਸਟਾਫ ਵੀ ਹੈ, ਕਾਰਪੋਰੇਸ਼ਨ ਕੋਲ ਇਨਫਰਾਸਟ੍ਰਕਚਰ ਹੈ ਮੇਨਟੇਨ ਕਰਨ ਦਾ, ਇਨਫਰਾਸਟ੍ਰਕਚਰ ਨੂੰ ਜੇ ਨਵਾਂ ਇਨਫਰਾਸਟ੍ਰਕਚਰ ਚਾਹੀਦਾ ਲਿਆਉਣ ਵਾਲਾ, ਉਹ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਹੈ।
25/4 ਦਾ ਆਰਡਰ ਹੈ। ਸ਼ਹੀਦ ਭਗਤ ਸਿੰਘ ਨਗਰ, ਮਹਾਰਿਸ਼ੀ ਬਾਲਮੀਕੀ ਨਗਰ, ਰਾਜਗੁਰੂ ਨਗਰ, ਭਾਰਤ ਨਗਰ ਐਕਸਟੈਂਸ਼ਨ, ਸੰਤ ਈਸ਼ਰ ਸਿੰਘ ਨਗਰ, ਇਹ ਪੰਜ ਦੇ ਪੰਜ ਜਿਹੜੀਆਂ ਸਕੀਮਾਂ ਹੈਗੀਆਂ, ਇਹ ਹੁਣ ਕਾਰਪੋਰੇਸ਼ਨ ਮੇਨਟੇਨ ਕਰੂਗੀ, ਕਾਰਪੋਰੇਸ਼ਨ ਦੇ ਅੰਡਰ ਆ ਗਈਆਂ। ਇਹ ਮੈਂ ਵੀ ਜਦੋਂ ਕਿਤੇ ਵੀ ਮੀਟਿੰਗ ਤੇ ਜਾਂਦਾ ਸੀ, ਮੇਰੇ ਕੋਲ ਹਮੇਸ਼ਾ ਸਾਰੇ ਲੋਕੀ ਕਹਿੰਦੇ ਸੀ ਜੀ ਸਾਨੂੰ ਕਾਰਪੋਰੇਸ਼ਨ ਵਿੱਚ ਟਰਾਂਸਫਰ ਕੀਤਾ ਜਾਵੇ। ਇਹ ਬੜਾ ਵੱਡਾ ਉਪਰਾਲਾ ਸੀ, ਬੜੀ ਦੇਰ ਦਾ ਚੱਲ ਰਿਹਾ ਔਰ ਇਹ ਕੰਮ ਹੋ ਗਿਆ। ਹੁਣ ਜੇ ਕੋਈ ਕਿਸੇ ਭਾਈ ਬੰਧੂ ਦਾ ਸਵਾਲ ਹੈ, ਪੁੱਛੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇੱਕ ਮੈਂ ਤੁਹਾਨੂੰ ਇਹਦੇ ਫਾਇਦੇ ਦੱਸਦਾ ਵੀ ਕੀ ਹੋਣਗੇ ਜਦੋਂ ਇੱਕ ਵਾਰੀ ਟਰਾਂਸਫਰ ਹੋ ਗਿਆ। ਦੇਖੋ, ਇੱਕ ਤਾਂ ਸਾਰਾ ਸ਼ਹਿਰ ਇੱਕ ਛੱਤ 'ਚ ਆ ਜਾਊ, ਇੱਥੇ ਪਤਾ ਹੀ ਨਹੀਂ ਲੱਗਦਾ। ਮੈਂ ਕਈ ਵਾਰੀ ਹੋਇਆ, ਮੈਂ ਮੀਟਿੰਗ ਤੇ ਗਿਆ, ਮੈਨੂੰ ਕਹਿੰਦੇ ਜੀ ਇੱਥੇ ਸਫਾਈ ਵਾਲੇ ਨਹੀਂ ਆਉਂਦੇ। ਮੈਂ ਕਮਿਸ਼ਨਰ ਸਾਹਿਬ ਨੂੰ ਫੋਨ ਕਰਦਾ, ਕਹਿੰਦੇ ਜੀ ਸਾਡੇ ਕੋਲ ਨਹੀਂ ਹੈਗਾ, ਇਹ ਤਾਂ ਇੰਪਰੂਵਮੈਂਟ ਟਰਸਟ ਕੋਲ ਹੈ। ਉਹ ਅੱਗੇ ਮੈਂ ਇੱਕ ਵਾਰੀ ਚਲਾ ਗਿਆ, ਮੈਨੂੰ ਲੱਗਿਆ ਇਹ ਗਵਾਂਢ ਆ ਇੰਪਰੂਵਮੈਂਟ ਟਰਸਟ, ਉਹ ਕਹਿੰਦੇ ਨਹੀਂ ਜੀ ਕਾਰਪੋਰੇਸ਼ਨ ਆ। ਉਹ ਲੋਕੀ ਵੀ ਕਨਫਿਊਜ਼ ਰਹਿੰਦੇ ਸੀ ਵੀ ਕਿੱਥੇ ਸ਼ਿਕਾਇਤ ਕਰੀਏ, ਕੀ ਕਰੀਏ। ਤੇ ਮਹਿਕਮਿਆਂ 'ਚ ਵੀ ਰਹਿੰਦੇ ਸੀ। ਵੈਸੇ ਪਿੱਛੇ ਮਹੀਨਾ ਡੇਢ ਜਦੋਂ ਮੈਂ ਕਮਿਸ਼ਨਰ ਸਾਹਿਬ ਨੂੰ ਕਹਿੰਦਾ ਰਿਹਾ ਬਈ ਇਹ ਤੁਸੀਂ ਸਫਾਈ ਕਰਾ ਦਿਓ, ਇੱਥੇ ਬੰਦੇ ਭੇਜ ਕੇ ਸਫਾਈ ਕਰਾਉਂਦੇ ਰਹੇ, ਚਾਹੇ ਇੰਪਰੂਵਮੈਂਟ ਟਰਸਟ ਸੀ, ਚਾਹੇ ਗਲਾਡਾ ਸੀ, ਕੁਛ ਹੈ, ਔਰ ਇਹ ਕਰਾ ਰਹੇ ਆ। ਇਹਦੇ ਨਾਲ ਹੋਰ ਜਿਹੜੇ ਨਕਸ਼ੇ ਪਾਸ ਹੋਣੇ ਆ, ਹੋਰ ਕੁਝ ਹੋਣਾ, ਉਹ ਵੀ ਪ੍ਰੋਸੈਸ ਜਿਹੜਾ ਤੇਜ਼ ਹੋ ਜਾਏਗਾ ਜੇ ਕਿਸੇ ਨੇ ਕਰਾਉਣਾ। ਹੋਰ ਕੋਈ ਇਹ ਕੋਈ ਟੋਟਲ ਪਾਪੂਲੇਸ਼ਨ ਜਿਹੜੀ ਆਫੀਸ਼ੀਅਲ ਦਿਖਾ ਰਿਹਾ ਲੱਖ ਹੈ, ਪਰ ਉਹਦੇ ਨਾਲੋਂ ਵੱਧ ਹੀ ਹੋ ਸਕਦੀ ਜਿਨ੍ਹਾਂ ਨੂੰ ਇਹ ਬੈਨੀਫਿਟ ਹੋਣਾ। ਹੋਰ ਦੱਸੋ ਕੋਈ ਸਵਾਲ?
ਕੁਝ ਏਰੀਆ ਜਿਵੇਂ ਮਾਡਲ ਟਾਊਨ ਦਾ ਜਾਂ ਹੋਰ ਹੈ, ਉਹਨਾਂ ਨੂੰ ਵੀ ਇੰਕਲੂਡ ਕੀਤਾ ਜਾਵੇਗਾ?
ਨਹੀਂ, ਇਹ ਪੰਜ ਏਰੀਆ ਹਲੇ ਹੋਏ ਆ ਇਨਕਲੂਡ ਜਿਹੜੇ ਮੈਂ ਤੁਹਾਨੂੰ ਦੱਸੇ ਆ। ਮੈਂ ਦੁਬਾਰਾ ਰਿਪੀਟ ਕਰ ਰਿਹਾ: ਸ਼ਹੀਦ ਭਗਤ ਸਿੰਘ ਨਗਰ, ਮਹਾਰਿਸ਼ੀ ਬਾਲਮੀਕੀ ਨਗਰ, ਰਾਜਗੁਰੂ ਨਗਰ, ਭਾਰਤ ਨਗਰ ਐਕਸਟੈਂਸ਼ਨ, ਸੰਤ ਈਸ਼ਰ ਸਿੰਘ ਨਗਰ। ਇਹ ਭਾਰਤ ਨਗਰ ਐਕਸਟੈਂਸ਼ਨ 'ਚ ਤਾਂ ਨਹੀਂ ਆਉਂਦਾ? ਮਾਡਲ ਟਾਊਨ ਆਉਂਦਾ ਹੈ ਨਾ?
ਮਾਡਲ ਟਾਊਨ ਐਕਸਟੈਂਸ਼ਨ ਤਾਂ ਆਲਰੇਡੀ ਹੈ।
ਆਲਰੇਡੀ ਪਹਿਲਾਂ ਹੀ ਆ।
ਨਹੀਂ, ਮਾਡਲ ਟਾਊਨ ਐਕਸਟੈਂਸ਼ਨ ਆਲਰੇਡੀ ਹੈਗੀ। ਜੇ ਕੋਈ ਹੋਰ
ਇੱਕ ਸਕੀਮ ਰਹਿ ਗਈ ਹੋਰ, ਉਹਦੀ ਟੈਕਨੀਕਲੀ ਪ੍ਰੋਬਲਮ ਆ, ਬੜੀ ਦੇਰ ਦਾ ਮਤਾ ਪਿਆ, ਸੁਖਦੇਵ ਨਿਕਲੇ ਦਾ, ਉਹ ਵੀ 2-4 ਦਿਨਾਂ ਚ ਵੀ ਆਪਾਂ ਹੈਂਡਲ ਕਰ।
ਇੱਕ ਸਕੀਮ ਸਿਰਫ ਰਹਿ ਗਈ ਜਿਹਦਾ ਮਤਾ ਇੰਪਰੂਵਮੈਂਟ ਟਰਸਟ ਪਾ ਚੁੱਕੀ ਹੈ। ਉਹ ਕਹਿੰਦੇ ਸੁਖਦੇਵ ਇਨਕਲੇਵ ਹੈ, ਉਹ ਵੀ ਕਹਿੰਦੇ ਕੋਈ ਟੈਕਨੀਕਲ ਇਸ਼ੂ ਆ ਗਿਆ ਸੀ, ਪਰ ਉਹ ਵੀ ਹਫਤੇ 10 ਦਿਨਾਂ 'ਚ ਹੋ ਜਾਊਗਾ।
ਸਰ, ਇਹ ਸਾਰੇ ਜ਼ੋਨ ਡੀ ਦੇ ਏਰੀਆ ਨੇ ਕਿ ਕੋਈ ਹੋਰ ਜ਼ੋਨ ਦੇ ਨੇ?
ਹਾਂਜੀ।
ਜ਼ੋਨ ਡੀ ਦੇ ਹੈ ਸਾਰੇ। ਨੈਚੁਰਲੀ ਰੈਜ਼ੀਡੈਂਸ਼ੀਅਲ ਤਾਂ ਇੱਥੇ ਹੀ ਹੈ ਸਾਰਾ। ਹੁਣ ਅੱਗੇ ਨਾ ਪੁੱਛ ਲਿਓ ਸਾਰੇ ਵੈਸਟ ਕਨਸਟੀਚੁਐਂਸੀ ਦੇ।
ਸਾਰਾ ਪੌਸ਼ ਇਲਾਕਾ।
ਇਹ ਹੈ ਹੀ ਇੱਧਰਲਾ ਇਲਾਕਾ ਜਿਹੜਾ ਇੰਪਰੂਵਮੈਂਟ ਟਰਸਟ ਨੇ ਡਿਵੈਲਪ ਕੀਤਾ ਸੀ, ਪਰ ਜੇ ਕਿਤੇ ਹੋਰ ਦੇ ਹੈ ਕੋਈ ਏਰੀਆ, ਹੋਰ ਕਿਤੇ ਹੈ ਵੀ ਨਹੀਂ ਮੇਰੇ ਖਿਆਲ ਇੰਪਰੂਵਮੈਂਟ ਟਰਸਟ ਦਾ ਹੈਗਾ।
ਹੈਗਾ, ਬਹੁਤ ਹੈ ਜੀ।
ਹੈਗਾ ਦੂਜੇ, ਉਹ ਕਹਿੰਦੇ ਆ ਲੋਕੀ, ਉਹ ਵੀ ਕਹਿੰਦੇ ਆ।
ਡਿਵੈਲਪ ਹੋਈ ਜਾਂਦਾ ਹੌਲੀ ਹੌਲੀ, ਜਿੱਦਾਂ ਜਿੱਦਾਂ ਕਹਿਣਗੇ ਉੱਦਾਂ।
ਅੱਛਾ, ਜਿੱਦਾਂ ਜਿੱਦਾਂ ਲੋਕਾਂ ਦੀ ਡਿਮਾਂਡ ਆਈ ਜਾਂਦੀ, ਕਰੀ ਜਾਈਦਾ ਜੀ।
ਇਹ ਇਸ਼ੂ ਕਦੋਂ ਆਇਆ ਸੀ ਤੁਹਾਡੇ ਕੋਲ ਜੀ? ਇਹ ਇਸ਼ੂ ਕਦੋਂ ਆਇਆ ਸੀ ਤੁਹਾਡੇ ਕੋਲ?
ਇਹ ਸਾਡੇ ਕੋਲ ਤਾਂ 2 ਕੁ ਮਹੀਨੇ ਪਹਿਲਾਂ ਆਇਆ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮਤਾ ਕਿਹੜੀ ਡੇਟ ਨੂੰ ਪਾਸ ਕੀਤਾ ਸੀ?
ਹੈਗਾ ਮਤੇ ਦੀ ਕਾਪੀ ਨਾਲ ਹੈ।
26/3 ਨੂੰ ਮਤਾ ਪਾਸ ਹੋਇਆ ਤੇ ਉਸ ਤੋਂ ਬਾਅਦ ਚੰਡੀਗੜ੍ਹ ਵਿੱਚ ਰੈਗੂਲਰ ਮੈਂ ਕੰਟੈਕਟ 'ਚ ਸੀਗਾ ਕਿ ਜਲਦੀ ਤੋਂ ਜਲਦੀ ਕਰਾਇਆ ਜਾਵੇ। ਮੈਂ ਸੈਕਟਰੀ ਸਾਹਿਬ ਨੂੰ, ਮੰਤਰੀ ਸਾਹਿਬ ਨੂੰ, ਸਭ ਨੂੰ, ਰਵਜੋਤ ਜੀ ਨਾਲ ਗੱਲ ਕੀਤੀ, ਰਿਕੁਐਸਟ ਕਰਕੇ ਇਹਨੂੰ ਅਰਲੀ ਡਿਸੀਜਨ ਹੋ ਗਿਆ। ਪਰ ਇਹ ਡਿਮਾਂਡ ਬਹੁਤ ਪੁਰਾਣੀ ਸੀ। ਗੱਲ ਇਹ ਹੈ ਨਾ, ਮਲਕੀਅਤ ਕੋਈ ਛੱਡਦਾ ਨਹੀਂ। ਸਾਡੇ ਚੇਅਰਮੈਨ ਚੰਗੇ ਆ, ਮੈਂ ਕਿਹਾ ਛੱਡ ਦਿਓ ਮਲਕੀਅਤ, ਹੁਣ ਕਾਰਪੋਰੇਸ਼ਨ ਨੂੰ ਕਰਨ ਦਿਓ। ਕੋਈ ਛੱਡਦਾ ਮਲਕੀਅਤ? ਦੇਖੋ ਬੈਠੇ ਸਾਡੇ ਚੇਅਰਮੈਨ ਸਾਹਿਬ, ਵਧੀਆ ਬੰਦੇ ਆ, ਇਹਨਾਂ ਨੇ ਛੱਡਤੀ। ਔਰ ਫਿਰ ਖਰਚੇ ਵਾਲਾ ਕੰਮ ਕੋਈ ਲੈਂਦਾ ਨਹੀਂ। ਕਮਿਸ਼ਨਰ ਸਾਹਿਬ ਚੰਗੇ, ਕਹਿੰਦੇ ਦਿਓ ਸਾਨੂੰ, ਅਸੀਂ ਮੇਨਟੇਨ ਕਰਾਂਗੇ। ਦੋਨਾਂ ਦਾ ਮਤਲਬ ਦੋਨਾਂ ਦੀਆਂ ਰਜ਼ਾਮੰਦੀ ਨਾਲ ਹੋਇਆ। ਔਰ ਹਾਂਜੀ।
ਬਹੁਤ ਹੀ ਵੈਸੇ ਤਾਂ ਹੋ ਚੁੱਕੇ, ਬਹੁਤ ਕੰਮ ਹੋ ਚੁੱਕੇ ਨੇ।
ਆਲਰੇਡੀ ਡਿਵੈਲਪ ਨੇ ਸਕੀਮ।
ਨਹੀਂ, ਡਿਵੈਲਪ ਤਾਂ ਹੈ, ਬਟ ਗੱਲ ਇਹ ਹੈ ਕਿ ਰੋਜ਼ ਦਾ ਖਰਚਾ ਇਹ ਉਹ ਹੋਰ ਸਾਰਾ ਅੱਗੇ ਕਰਨਾ।
ਸਰ, ਇਹ ਜਿਵੇਂ ਹੁਣ ਐਮਸੀ ਹਾਊਸ ਦੇ ਅੰਦਰ ਆਏ ਨੇ ਤੇ ਇਹ ਰਿਪਰੈਜ਼ੈਂਟੇਟਿਵ ਦੁਆਰਾ ਹੁਣ ਕਿਵੇਂ ਫਰਦਰ ਕਰੋਗੇ? ਵਾਰਡ ਡੀਲਿਮਿਟੇਸ਼ਨ ਵਾਲਾ ਕਿਵੇਂ ਇਹਦੇ ਵਿੱਚ ਆਏਗੀ?
ਕੀ ਮਤਲਬ, ਤੁਸੀਂ ਅਫਸਰ ਪੁੱਛ ਰਹੇ ਹੋ?
ਨਹੀਂ, ਕਾਉਂਸਲਰਸ ਵਾਈਜ਼ ਜਿਵੇਂ ਹੈਗੇ ਨੇ।
ਨਹੀਂ, ਕਾਉਂਸਲਰ ਤਾਂ ਉਹੀ ਰਹਿਣੇ ਆ। ਨਹੀਂ, ਹੈ ਤਾਂ ਐਮਸੀ ਲਿਮਟ ਚ ਕਾਉਂਸਲਰ ਤਾਂ ਉਹੀ ਰਹਿਣੇ, ਜਿਹਦੇ ਵਾਰਡ ਚ ਆ ਰਿਹਾ। ਉਹ ਪਹਿਲਾਂ ਇੰਪਰੂਵਮੈਂਟ ਟਰਸਟ ਸੀ, ਕਾਉਂਸਲਰ ਤਾਂ ਬਦਲਣਾ ਨਹੀਂ। ਹਾਂਜੀ ਹਾਂਜੀ
ਠੀਕ ਹੈ, thank you.
ਠੀਕ ਹੈ ਜੀ।
ਹਾਂਜੀ ਸਰ।
ਪਹਿਲਾਂ ਤਾਂ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ।